ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ desipunjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਗੱਲ ਕਰਦੇ ਹਾਂ ਅੱਜ ਦੀ ਮੁੱਖ ਖਬਰ ਦੀ। ਬਠਿੰਡਾ ਦੇ ਵਿੱਚ ਇੱਕ ਵੱਖਰੀ ਕਿਸਮ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਪੁਲਿਸ ਨੇ ਇੱਕ ਕੁੱਕੜ ਦੀ ਜਾਨ ਬਚਾਈ ਅਤੇ ਤਿੰਨ ਦੇ ਖਿਲਾਫ ਮਾਮਲਾ ਦਰਜ ਕੀਤਾ। ਦਰਅਸਲ ਤਿੰਨ ਵਿਅਕਤੀ ਕੁੱਕੜਾਂ ਦੀ ਲੜਾਈ ਕਰਵਾ ਰਹੇ ਸੀ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹੀ ਕੁੱਕੜ ਦੀ ਨਾ ਸਿਰਫ ਜਾਨ ਬਚਾਈ ਸਗੋਂ ਉਸ ਦਾ ਡਾਕਟਰੀ ਮੁਆਇਨਾ ਵੀ ਕਰਵਾਇਆ ਅਤੇ ਮੱਲਮ ਪੱਟੀ ਵੀ ਉਸ ਦੀ ਕਰਵਾਈ ਅਤੇ ਹੁਣ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਕੁੱਕੜਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਖਰੀ ਕਿਸਮ ਦਾ ਆਪਣੇ ਆਪ ਦੇ ਵਿੱਚ ਇਹ ਮਾਮਲਾ ਹੈ ਅਤੇ ਇਸ ਸਬੰਧ ਦੇ ਵਿੱਚ ਹੁਣ ਪੁਲਿਸ ਵੱਲੋਂ ਪੜਤਾਲ ਜਿਹੜੀ ਆਰੰਭ ਦਿੱਤੀ ਗਈ ਹੈ ਅਤੇ ਮੌਕੇ ਦੀਆਂ ਇਹ ਤਸਵੀਰਾਂ ਨੇ ਜਿਸ ਵੇਲੇ ਪੁਲਿਸ ਵੱਲੋਂ ਜਿਹੜਾ ਛਾਪਾ ਮਾਰ ਕੇ ਕੁੱਕੜਾਂ ਦੀ ਜਿਹੜੀ ਜਾਨ ਬਚਾਈ ਗਈ ਹੈ। ਇਹ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿੱਥੇ ਪੁਲਿਸ ਨੇ ਕੁੱਕੜ ਦੀ ਜਾਨ ਬਚਾਈ। ਪੁਲਿਸ ਨੇ ਹੋਰ ਕੀ ਕਿਹਾ ਤੇ ਤੁਸੀਂ ਵੀ ਸੁਣੋ।
ਤੇ ਇਹਨਾਂ ਨੂੰ ਹੁਣ ਕੁੱਕੜਾਂ ਨੂੰ ਫਿਰ ਕਿੱਥੇ ਰੱਖਿਆ ਗਿਆ?
ਇੱਕ ਕੁੱਕੜ ਆ ਵੀਰ ਜੀ, ਕੁੱਕੜ ਦੀ
ਕਿਹੜਾ ਕੁੱਕੜ ਕਿੱਥੇ ਰੱਖਿਆ ਗਿਆ ਹੈ?
ਸੀ ਰੰਗ ਦਾ ਕੁੱਕੜ ਦੇ ਸੇਫ ਜਗ੍ਹਾ ਤੇ ਰੱਖਿਆ ਗਿਆ ਜਿੱਥੇ ਉਹਦੀ ਦੇਖਭਾਲ ਹੋ ਸਕੇ।
ਅੱਛਾ।
ਠੀਕ। ਵੀ ਜਦੋਂ ਵੀ ਕੋਰਟ ਦੇ ਵਿੱਚ ਹੁਣ ਕੁੱਕੜ ਨੂੰ ਲੈ ਕੇ ਜਾਣਾ ਨਾਲ ਜੀ, ਪੇਸ਼ ਕਰਨ ਪਊਗਾ ਨਾਲ?
ਜੋ ਕੋਰਟ ਨੂੰ ਤਲਬ ਕਰਦਾ ਹੈ,
ਅੱਛਾ।
ਤਲਬ ਦਾ ਵੀ ਪੇਸ਼ ਕਰਨਾ ਹੁੰਦਾ ਸੀ।
ਜੀ।
ਸਾਡੀ ਸੂਚਨਾ ਦੇ ਵਿੱਚ ਹੈ ਟ੍ਰੈਫਿਕ ਦੇ ਵਿੱਚ ਇਨਾਮ ਦੇਣੇ ਸੱਤ ਹੀ ਹੋ ਗਈਆਂ, ਟਰਾਫੀਆਂ ਬਰਾਮਦ ਕੀਤੀਆਂ ਗਈਆਂ 11।
ਜੀ, ਟਰੋਫੀਆਂ।
11 ਟਰਾਫੀ।
ਟਰਾਫੀਆਂ ਜੇਤੂਆਂ ਨੂੰ ਦੇਣੀਆਂ ਸੀ।
ਅੱਛਾ, ਜਿਹੜਾ ਵੀ ਇਹਨੇ ਦੋ ਕੁੱਕੜ ਜੀ ਜਿੱਤਦੇ ਉਹਨਾਂ ਨੂੰ ਟਰੋਫੀ ਦੇਣੀ ਹੈ ਸੀ?
ਇਹਦੇ ਵਿੱਚ ਦੋ ਕੁੱਕੜ ਸੀ, ਚਾਰ ਸੀ, 10 ਸੀ, ਜੋ ਵੀ ਸੀ, ਸਾਡੀ ਤਫਤੀਸ਼ ਚ ਸਾਡੀ ਚੈੱਕ ਆਇਆ। ਲੜਾਈ ਦੇ ਵਿੱਚ ਜਿਹੜਾ ਜਿੱਦਾਂ ਉਹਨੂੰ ਟਰੋਫੀ ਦੇਣੀਆਂ ਸੀ।
ਜੀ, ਤੇ ਕੋਈ ਕੈਸ਼ ਕੁਸ਼ ਵੀ ਰੱਖੇ ਸੀ ਕਿ ਟਰੋਫੀ ਸੀ?
ਨਹੀਂ, ਕਾਸ ਤੋਂ ਕੋਈ ਨਹੀਂ ਆਇਆ ਸਾਡੇ।
ਨਹੀਂ ਸਰ, ਤਫਤੀਸ਼ ਦੇ ਵਿੱਚ ਇੱਕੋ ਹੀ ਕੁੱਕੜ ਕਿਵੇਂ ਲੜ ਪਊਗਾ ਸਰ? ਆਪਣੇ ਜਿੱਦਾਂ ਉਹਦੇ ਨਾਲ ਕਿਸੇ ਨਾਲ ਤਾਂ ਲੜਾਈ ਕਰਵਾਉਂਦੇ ਹੋਣਗੇ।
ਦੇਖੋ ਵੀਰ ਜੀ, ਅਸੀਂ ਰੇਡ ਕੀਤੀ ਉਸ ਟਾਈਮ ਸਾਨੂੰ ਇੱਕ ਕਰੋੜ ਬਰਾਮਦ ਹੋ ਸਕਦਾ 20 ਹੋਣ, 50 ਹੋਣ, 100 ਹੋਵੇ ਉੱਥੇ। ਸਾਡੀ ਤਫਤੀਸ਼ ਚੈੱਕ ਹੈ, ਜਦੋਂ ਮੌਕੇ ਤੇ ਅਸੀਂ ਪਹੁੰਚੇ ਉਹ ਜ਼ਖਮੀ ਹਾਲਤ 'ਚ ਉਹ ਡਾਕਟਰੀ ਮੁਆਇਨਾ ਕਰਾਇਆ ਗਿਆ।
ਕੋਈ ਤਫਤੀਸ਼ ਤੋਂ ਬਾਅਦ ਡਾਕਟਰੀ ਮੁਆਇਨਾ ਕਿਹਦੇ ਕਰਵਾਇਆ ਗਿਆ?
ਕੁੱਕੜ ਦਾ।
ਅੱਛਾ, ਕਿੱਥੋਂ ਕਰਵਾਇਆ ਗਿਆ?
ਡਾਕਟਰ ਸਾਹਿਬ।
ਇਦਾਂ ਦੀਆਂ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ desipunjab ਦੇ ਨਾਲ। ਧੰਨਵਾਦ।